ਦੀਆਂ ਭਾਵਨਾਵਾਂ ਨੂੰ ਭਾਗ ਲਾਈ ਜਾ ਰਿਹਾ ਹੈ। ਭਲਿਆ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਹਿੰਦ ਵਾਸੀਆਂ ਦੀ ਪੱਤ ਰੱਖਦੇ ਹੋਏ, ਹਿੰਦੁਸਤਾਨ ਦੀ ਇੱਜ਼ਤ ਬਚਾਉਂਦੇ ਹੋਏ ਆਪਣਾ ਸੀਸ ਕੁਰਬਾਨ ਕਰ ਦਿੱਤਾ ਹੈ। ਇਸ ਟੋਕਰੀ ਦੇ ਵਿੱਚ ਭਲਿਆ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਹੀ ਮੈਂ ਲੈ ਕੇ ਆਇਆ। ਔਰੰਗਜ਼ੇਬ ਨੇ ਹੁਕਮ ਦੇ ਰਾਹੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੀਰ ਕਲਮ ਕਰ ਸਿਰ ਕਲਮ ਕਰ ਦਿੱਤਾ। ਉਹ ਸੀਸ ਤੇਰੇ ਘਰ ਵਿੱਚ ਅੱਜ ਆ ਚੁੱਕਾ, ਲੈ ਦਰਸ਼ਨ ਕਰ ਲੈ। ਇੱਕ ਪਰਤ, ਦੂਜੀ ਪਰਤ, ਤੀਜੀ, ਚੌਥੀ ਪਰਤ ਸਾਧ ਸੰਗਤ ਜਦੋਂ ਤੱਕਣਾ ਕੀਤੀ, ਭਾਈ ਦੇਵਾ ਰਾਮ ਸਾਹਿਬ ਜੀ, ਉਹਨਾਂ ਦੇ ਘਰੋਂ ਪਤਨੀ, ਦੋਨੋਂ ਪਤੀ ਪਤਨੀ ਦੀਆਂ ਭੁੱਬਾਂ ਨਿਕਲ ਗਈਆਂ। ਕਹਿਣ ਲੱਗੇ, ਸਤਿਗੁਰੂ ਜੀਓ, ਤੁਹਾਨੂੰ ਯਾਦ ਕਰਦੇ ਸੀ।
ਬਾਬਾ ਪੁੱਤਰਾਂ ਦੇ ਦਾਨੀਆਂ, ਕਿੰਜ ਬਿਆਨ ਕਰਾਂ ਕੁਰਬਾਨੀਆਂ। ਬਾਬਾ ਪੁੱਤਰਾਂ ਦੇ ਦਾਨੀਆਂ, ਕਿੰਜ ਬਿਆਨ ਕਰਾਂ ਕੁਰਬਾਨੀਆਂ। ਤੂੰ ਦੁਖੀਆਂ ਦਾ ਦਿਲ ਜਾਨੀ, ਨਾ ਹੋਇਆ ਨਾ, ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਧੰਨ ਧੰਨ ਪੁੱਤਰਾਂ ਦੇ ਦਾਨੀਆਂ। ਜ਼ਾਲਮਾਂ ਨੇ ਸਤਾਇਆ ਏ, ਜਤਾਹਾਂ ਮਾਰੀਆਂ, ਪਿਤਾ ਜੀ ਨੂੰ ਸ਼ਹਾਦਤ ਲਈ ਕਰਾਈਆਂ ਤਿਆਰੀਆਂ। ਜ਼ਾਲਮਾਂ ਨੇ ਸਤਾਇਆ ਏ, ਜਤਾਹਾਂ ਮਾਰੀਆਂ, ਪਿਤਾ ਜੀ ਨੂੰ ਸ਼ਹਾਦਤ ਲਈ ਕਰਾਈਆਂ ਤਿਆਰੀਆਂ। ਹਿੰਦ ਦੇਸ਼ ਆਜ਼ਾਦ ਕਰਾਉਣ ਲਈ, ਜ਼ੁਲਮਾਂ ਦਾ ਝੂਲਾ ਲਾਉਣ ਲਈ, ਹਿੰਦ ਦੇਸ਼ ਆਜ਼ਾਦ ਕਰਾਉਣ ਲਈ, ਜ਼ੁਲਮਾਂ ਦਾ ਝੂਲਾ ਲਾਉਣ ਲਈ, ਤੈਂ ਕੀਤੀ।
ਹਰ ਕੁਰਬਾਨੀ। ਨਾ ਹੋਇਆ ਨਾ, ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਧੰਨ ਧੰਨ ਪੁੱਤਰਾਂ ਦੇ ਦਾਨੀਆਂ। ਮਿਲਖ ਤਜ ਕੇ ਬਣੇ ਰਾਹੀ ਅਨੰਦਪੁਰ ਛੋੜ ਕੇ, ਸਾਹਿਬਜ਼ਾਦੇ ਮਾਤ ਪਿਆਰੀ ਤੇ ਮਹਿਲ ਛੋੜ ਕੇ। ਮਿਲਖ ਤਜ ਕੇ ਬਣੇ ਰਾਹੀ ਅਨੰਦਪੁਰ ਛੋੜ ਕੇ, ਸਾਹਿਬਜ਼ਾਦੇ ਮਾਤ ਪਿਆਰੀ ਤੇ ਮਹਿਲ ਛੋੜ ਕੇ। ਸਿੰਘ ਚਾਲੀ ਤੇ ਦੋ ਕੌਰ ਸੀ, ਜਾ ਜੂਝੇ ਜੰਗ ਚਮਕੌਰ ਸੀ, ਲਾਏ ਲੇਖੇ ਲਾਲ ਲਸਾਨੀ। ਨਾ ਹੋਇਆ ਨਾ, ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਧੰਨ ਧੰਨ ਪੁੱਤਰਾਂ ਦੇ ਦਾਨੀਆਂ। ਮਹਾਤਪੀਆਂ ਮਹਾਤਿਆਗੀ ਵੰਸ਼ ਤੱਕ ਵਾਰਿਆ, ਤਿਆਗ ਤੇਰਾ ਦੇਖ ਕੇ ਤੇ ਹਰੀ ਚੰਦ ਹਾਰਿਆ। ਦੁੱਖ ਸੁੱਖ ਤੋਂ ਬੇਪਰਵਾਹ ਤੂੰ, ਸਿਰ ਸ਼ਾਹਾਂ ਸ਼ਹਿਨਸ਼ਾਹ ਤੂੰ। ਦੁੱਖ ਸੁੱਖ ਤੋਂ ਬੇਪਰਵਾਹ ਤੂੰ, ਸਿਰ ਸ਼ਾਹਾਂ ਸ਼ਹਿਨਸ਼ਾਹ ਤੂੰ। ਤੂੰ ਯੋਧਾ ਗੁਰੂ ਗਿਆਨੀ। ਨਾ ਹੋਇਆ ਨਾ, ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਧੰਨ ਧੰਨ ਪੁੱਤਰਾਂ ਦੇ ਦਾਨੀਆਂ।
ਖਾਲਸੇ ਨੂੰ ਹੱਥੀਂ ਆਪਣੇ ਬਖਸ਼ ਕੇ ਤਾਜ ਤੂੰ, ਤਖਤ ਤਜ ਕੇ ਸਿਖਰਾਂ ਤੇ ਰਿਹਾ ਬਿਰਾਜ ਤੂੰ। ਖਾਲਸੇ ਨੂੰ ਹੱਥੀਂ ਆਪਣੇ ਬਖਸ਼ ਕੇ ਤਾਜ ਤੂੰ, ਤਖਤ ਤਜ ਕੇ ਸਿਖਰਾਂ ਤੇ ਰਿਹਾ ਬਿਰਾਜ ਤੂੰ। ਨਰਗਿਸ ਤੱਕ ਤੇਰਾ ਹਾਲ ਮੈਂ ਨਾ ਆ ਪਾ ਸਕਾਂ ਸੰਭਾਲ ਮੈਂ, ਨਰਗਿਸ ਤੱਕ ਤੇਰਾ ਹਾਲ ਮੈਂ ਨਾ ਆ ਪਾ ਸਕਾਂ ਸੰਭਾਲ ਮੈਂ। ਖਾ ਦਿਲ ਦਰਦਾਂ ਦੀ ਕਾਨੀ, ਨਾ ਹੋਇਆ ਨਾ, ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ, ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ, ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਧੰਨ ਧੰਨ ਪੁੱਤਰਾਂ ਦੇ ਦਾਨੀਆਂ।
ਸੋ ਆਓ ਇਸ ਦੇ ਨਾਲ ਖਿਮਾ ਦੇ ਜਾਚਕ ਅੱਜ ਪੋਹ ਦਾ ਮਹੀਨਾ ਸੰਗਰਾਂਦ ਦਾ ਦਿਹਾੜਾ।
ਸੰਗਤ ਜੀਓ, ਅੱਜ ਪੋਹ ਦਾ ਮਹੀਨਾ ਆਰੰਭ ਹੋਇਆ ਹੈ ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਨੇ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰਨਾਹ, ਮਨ ਬੇਧਿਆ ਚਰਨਾਰ ਬਿਨ ਦਰਸ਼ਨ ਲਗੜਾ ਸਾਹੁ। ਜਿਵੇਂ ਕਿ ਆਪ ਸਮੂਹ ਸੰਗਤਾਂ ਜਾਣਦੇ ਹੋ, ਪੋਹ ਦਾ ਮਹੀਨਾ ਅੱਜ ਆਰੰਭ ਹੋਇਆ ਹੈ ਤੇ ਸਾਧ ਸੰਗਤ ਜੀ, ਸਿੱਖ ਪੰਥ ਅੰਦਰ ਪੋਹ ਦੇ ਮਹੀਨੇ ਦੀ ਬਹੁਤ ਵੱਡੀ ਮਹਾਨਤਾ ਹੈ। ਇਸ ਮਹੀਨੇ ਹੀ ਛੇ ਪੋਹ ਨੂੰ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਪਾਤਸ਼ਾਹ ਜੀਆਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਸਾਧ ਸੰਗਤ ਜੀਓ, ਫਿਰ ਇਹ ਪੂਰਾ ਹਫ਼ਤਾ ਹੀ ਪਾਤਸ਼ਾਹ ਜੀਆਂ ਨੇ ਇਸ ਪੂਰੇ ਹਫ਼ਤੇ ਵਿੱਚ ਆਪਣਾ ਸਰਬੰਸ ਵਾਰ ਦਿੱਤਾ। ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦੇ ਸਾਧ ਸੰਗਤ ਜੀਓ ਸਰਹੰਦ ਦੀਆਂ ਨੀਹਾਂ 'ਚ ਚਿਣ ਕੇ ਸ਼ਹੀਦ ਕੀਤੇ ਗਏ ਹਨ। ਸੋ ਆਪ ਸਮੂਹ ਸੰਗਤਾਂ ਜਾਣਦੇ ਹੋ, ਅੱਜ ਤੋਂ ਇਹ ਸ਼ਹੀਦੀ ਪੰਦਰਵਾੜਾ ਆਰੰਭ ਹੋ ਚੁੱਕਿਆ ਹੈ। ਪੂ ਸਮੁੱਚੇ ਸਿੱਖ ਜਗਤ ਅੰਦਰ ਸਮੁੱਚਾ ਸਿੱਖ ਪੰਥ ਸਾਧ ਸੰਗਤ ਜੀਓ ਸ਼ਹੀਦੀ ਪੰਦਰਵਾੜੇ ਨੂੰ ਮਨਾ ਰਹੇ ਹਨ ਅਤੇ ਸਤਿਗੁਰੂ ਪਾਤਸ਼ਾਹ ਜੀ ਦੇ ਉਹਨਾਂ ਲਾਲਾਂ ਦੀ ਲਾਸਾਨੀ ਕੁਰਬਾਨੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ ਸਾਧ ਸੰਗਤ ਜੀਓ। ਤੇ ਗੁਰਦੁਆਰਾ ਦੇਗਸਰ ਸਾਹਿਬ ਕਟਾਣਾ ਸਾਹਿਬ ਵਿਖੇ ਵੀ ਅੱਜ ਅੰਮ੍ਰਿਤ ਵੇਲੇ ਤੋਂ ਲੈ ਕੇ ਸੰਗਤਾਂ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੀਆਂ ਹਨ। ਸਾਧ ਸੰਗਤ, ਚੱਲ ਰਿਹਾ ਪ੍ਰਬੰਧ ਗੁਰਦੁਆਰਾ ਸ਼੍ਰੋਮਣੀ ਕਮੇਟੀ ਪ੍ਰਬੰਧਕ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਸਮੂਹ ਮੈਨੇਜਮੈਂਟ ਕਮੇਟੀ ਗੁਰਦੁਆਰਾ ਸ੍ਰੀ ਦੇਗਸਰ ਸਾਹਿਬ, ਮੈਨੇਜਰ ਸਰਦਾਰ ਨਰਿੰਦਰਜੀਤ ਸਿੰਘ ਜੀ ਪਾਤਸ਼ਾਹ ਜੀ, ਧੰਨ ਗੁਰੂ ਕਲਗੀਧਰ ਮਹਾਰਾਜ ਦੀ ਕਿਰਪਾ ਸਦਕਾ ਇਹ ਸਮੁੱਚਾ ਪ੍ਰਬੰਧ ਚੱਲ ਰਿਹਾ ਹੈ ਤੇ ਸੰਗਤਾਂ ਵੱਧ ਚੜ੍ਹ ਕੇ ਦਰਸ਼ਨ ਕਰਕੇ ਤੇ ਸੇਵਾ ਕਰਕੇ ਲਾਹੇ ਪ੍ਰਾਪਤ ਕਰ ਰਹੀਆਂ ਹਨ। ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਨੂੰ ਇੱਕ ਬੇਨਤੀ ਆਪ ਜੀ ਨੂੰ ਇਹ ਹੈ ਕਿ ਸਾਧ ਸੰਗਤ, ਇਹ ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖਦਿਆਂ ਹੋਇਆਂ, ਇਸ ਪੋਹ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਆਪਾਂ ਆਪਣੇ ਘਰ ਦੇ ਵਿੱਚ ਜਾਂ ਕਿਤੇ ਬਾਹਰ ਸਮਾਗਮ ਜਿਹੜੇ ਖੁਸ਼ੀ ਦੇ ਹਨ ਉਹ ਬੰਦ ਕੀਤੇ ਜਾਣ, ਕਿਉਂਕਿ ਸਾਧ ਸੰਗਤ ਜੀ, ਇਹ ਪੂਰਾ ਮਹੀਨਾ ਹੀ ਆਪਾਂ ਕਹਿ ਸਕੀਏ ਜਾਂ ਕਹਿ ਸਕਦੇ ਹਾਂ ਸ਼ਹੀਦੀ ਦਿਹਾੜਿਆਂ ਦਾ ਹੈ। ਸਾਧ ਸੰਗਤ, ਜਿਸ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਆਪਣਾ ਸਰਬੰਸ ਹੀ ਵਾਰ ਦਿੱਤਾ ਹੈ, ਐਡੀ ਵੱਡੀ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦਿਆਂ ਨੇ ਲਸਾਨੀ ਕੁਰਬਾਨੀ ਕੀਤੀ, ਆਪਾਂ ਉਹਨਾਂ ਦਾ ਦੇਣ ਕਦੇ ਨਹੀਂ ਦੇ ਸਕਦੇ ਹਾਂ। ਹਾਂ, ਕੋਸ਼ਿਸ਼ ਕੀਤੀ ਜਾਏ ਸਾਧ ਸੰਗਤ ਜੀਓ, ਖੁਸ਼ੀ ਦਾ ਪ੍ਰੋਗਰਾਮ ਬੰਦ ਕੀਤਾ ਜਾਏ ਅਤੇ ਚੱਲ ਰਹੇ ਲੰਗਰਾਂ ਦੇ ਵਿੱਚ ਵੀ ਮਿੱਠੇ ਪਕਵਾਨਾਂ ਤੇ ਪਾਬੰਦੀ ਕੀਤੀ ਜਾਏ। ਜੇ ਸਾਧ ਸੰਗਤ ਲੰਗਰ ਚਲਾਉਣੇ ਹਨ ਤੇ ਸਾਦੇ ਲੰਗਰ ਚਲਾਏ ਜਾਣ, ਪ੍ਰਸ਼ਾਦਾ ਚਲਾਇਆ ਜਾਵੇ ਤੇ ਸਾਧ ਸੰਗਤ ਜਿਸ ਤਰ੍ਹਾਂ ਚਾਹ ਦੇ ਲੰਗਰ, ਦੁੱਧ ਦੇ ਲੰਗਰ ਚਲਾਏ ਜਾਣ, ਪਰ ਜਿਸ ਤਰ੍ਹਾਂ ਨਮਕੀਨੇ ਪਦਾਰਥ ਤੇ ਮਿੱਠੇ ਪਕਵਾਨਾਂ ਨੂੰ ਸਾਧ ਸੰਗਤ ਜੀ ਜਿਹੜਾ ਹੈ ਪਾਬੰਦੀ ਲਾਣੀ ਚਾਹੀਦੀ ਹੈ ਇਸ ਸਮੇਂ। ਤੇ ਆਪ ਸਮੂਹ ਸੰਗਤਾਂ ਜਿੱਥੇ ਬਹੁਤ ਵੱਡੀ ਤਾਦਾਦ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਸਥਾਨ ਦੇਗਸਰ ਸਾਹਿਬ ਵਿਖੇ ਦਰਸ਼ਨ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ ਜੀ। ਸਤਿਗੁਰ ਕਿਰਪਾ ਕਰਨ, ਸੰਗਤਾਂ ਨੂੰ ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਦਾਤ, ਸੇਵਾ ਸਿਮਰਨ ਦਾਤਾਂ ਬਖਸ਼ ਕੇ ਨਿਹਾਲ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।